ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਇੱਕ ਹੋਰ ਵੀਡੀਓ ਲੱਗੇ ਹਾਂ ਜੀ ਤੁਹਾਡੇ ਨਾਲ ਸ਼ੇਅਰ ਕਰਨ। ਅੱਜ ਬਣਾਉਣ ਜਾ ਰਹੇ ਹਾਂ ਜੀ ਪਾਸਤਾ ਮੈਕਰੋਨੀ। ਤੁਸੀਂ ਦੇਖ ਸਕਦੇ ਆ ਇੱਕ ਵੱਡੀ ਬਾਉਲ ਦੇ ਵਿੱਚ ਮੈਕਰੋਨੀ ਜਿਹੜੀ ਲਈ ਆ ਆਪਾਂ, ਤੇ ਨਾਲ ਹੀ ਤਿੰਨ ਤੋਂ ਚਾਰ ਜਿਹੜੀਆਂ ਕੌਲੀਆਂ ਉਹ ਆਪਾਂ ਪਾਣੀ ਦੀਆਂ ਬੋਇਲਡ ਕਰ ਲਈਆਂ। ਜਿੱਦਾਂ ਪਾਣੀ ਉਬਲਦਾ ਆ ਤੇ ਨਾਲ ਹੀ ਆਪਾਂ ਇਹ ਵਿੱਚ ਐਡ ਕਰ ਦੇਣਾ ਆ। ਤੇ ਇੱਕ ਟੇਬਲ ਸਪੂਨ ਜੀ ਪਾਵਾਂਗੇ ਆਇਲ। ਇਹ ਆਇਲ ਪਾਉਣ ਨਾਲ ਇਹ ਆ ਕਿ ਆਪਸ ਵਿੱਚ ਚਿਪਕਣੀ ਨਹੀਂ ਆ। ਹੁਣ ਆਪਾਂ ਇਹਨੂੰ ਕਵਰ ਕਰਕੇ ਤਿੰਨ ਤੋਂ ਚਾਰ ਮਿੰਟ ਜਿਹੜਾ ਆ ਚੰਗੀ ਤਰ੍ਹਾਂ ਉਬਾਲ ਲੈਣਾ ਆ, ਤੇ ਜਦੋਂ ਲੱਗਾ ਕਿ ਆਪਣੀ ਜਿਹੜੀ ਮੈਕਰੋਨੀ ਆ ਚੰਗੀ ਤਰ੍ਹਾਂ ਉਬਲ ਗਈ ਆ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤੜਕਾ ਲਗਾਵਾਂਗੇ। ਜਦੋਂ ਤੱਕ ਦੂਸਰੀ ਸਾਈਡ ਮੈਕਰੋਨੀ ਜਿਹੜੀ ਆ ਆਪਾਂ ਉਬਾਲਣੀ ਆ, ਤੇ ਓਨਾ ਟਾਈਮ ਆਪਾਂ ਦੂਸਰੀ ਸਾਈਡ ਇੱਕ ਪੈਨ ਰੱਖ ਲਿਆ ਹੈ ਤੇ ਉਹਦੇ ਵਿੱਚ ਲਗਾਵਾਂਗੇ ਜੀ ਤੜਕਾ। ਇਹਦੇ ਲਈ ਆਪਾਂ ਇੱਕ ਟੇਬਲ ਸਪੂਨ ਤੋਂ ਥੋੜਾ ਜਿਹਾ ਜ਼ਿਆਦਾ ਬਟਰ ਪਾਵਾਂਗੇ, ਤੇ ਬਾਕੀ ਤੁਸੀਂ ਜਿਹੜਾ ਵੀ cooking ਆਇਲ ਯੂਜ਼ ਕਰਦੇ ਆ ਥੋੜਾ ਉਹ ਵਿੱਚ ਐਡ ਕਰ ਲਓ। ਬਟਰ ਦੇ ਨਾਲ ਇਹਦਾ ਟੇਸਟ ਥੋੜਾ ਵਧੀਆ ਆ ਜਾਣਾ, ਇਸ ਲਈ ਥੋੜਾ ਬਟਰ ਜਿਹੜਾ ਵਿੱਚ ਆਪਾਂ ਪਾ ਲਿਆ। ਥੋੜਾ ਜਿਹਾ ਜੀਰਾ ਪਾ ਕੇ ਤਾਂ ਆਪਾਂ ਪਹਿਲਾਂ ਇਹਦੇ ਵਿੱਚ ਥੋੜਾ ਜਿਹਾ ਲਸਣ ਕੱਟਿਆ ਆ, ਉਹਨੂੰ ਆਪਾਂ ਸੇਕ ਲਗਾ ਲੈਣਾ। ਸਿਰਫ ਲਸਣ ਹੀ ਪਾਵਾਂਗੇ, ਇਹਦੇ ਨਾਲ ਇਹਦਾ ਫਲੇਵਰ ਵਧੀਆ ਆਉਂਦਾ ਹੈ। ਲਸਣ ਦੇ ਨਾਲ ਹੀ ਇੱਕ ਮਿਰਚ ਕੱਟੀ ਆ, ਇਹ ਮਿਰਚ ਬਿਲਕੁਲ ਘੱਟ ਜਿਹੜੀ ਸਪਾਈਸੀ ਹੁੰਦੀ ਉਹ ਵਾਲੀ ਆਪਾਂ ਕੱਟੀ ਆ। ਤੁਸੀਂ ਜੇ ਵੱਧ ਸਪਾਈਸੀ ਖਾਂਦੇ ਆ ਤੇ ਜਿਹੜੀ ਵੱਧ ਐਡ ਕਰ ਲਓ ਮਿਰਚ। ਬਟਰ ਪਾਉਣ ਨਾਲ ਇਹਦੇ ਵਿੱਚ ਟੇਸਟ ਵੀ ਵਧੀਆ ਆਉਂਦਾ ਆ ਤੇ ਇੱਕ ਜਿਹੀ ਖੁਸ਼ਬੂ ਆਉਂਦੀ ਆ। ਤੁਸੀਂ ਇਦਾਂ ਹੀ ਟਰਾਈ ਕਰਿਓ, ਬਟਰ ਵਿੱਚ ਜ਼ਰੂਰ ਐਡ ਕਰਿਓ। ਨਾਲ ਹੀ ਇੱਕ ਪਾਤਾ ਜੀ ਪਿਆਜ਼, ਤੇ ਦੋ ਕਲਰ ਦੀ ਲਈ ਆ ਜੀ ਸ਼ਿਮਲਾ ਮਿਰਚ, ਤੇ ਦੋ ਤੋਂ ਤਿੰਨ ਕੱਟੇ ਆ ਟਮਾਟਰ। ਇਸ ਤੋਂ ਇਲਾਵਾ ਤੁਸੀਂ ਹੋਰ ਸਬਜ਼ੀ ਵਿੱਚ ਐਡ ਕਰਨੀ ਕਰ ਸਕਦੇ ਆ। ਜਦ ਤੱਕ ਪਿਆਜ਼ ਹੁੰਦੇ ਆ ਬਰਾਊਨ, ਤੇ ਆਪਾਂ ਇੱਕ ਸਟ੍ਰੇਨਰ ਇਸ ਤਰ੍ਹਾਂ ਲੈ ਲੈਣਾ ਹੈ ਤੇ ਉਹਦੇ ਵਿੱਚ ਮੈਕਰੋਨੀ ਜਿਹੜੀ ਆ ਆਪਾਂ ਉਹਨੂੰ ਪੁਣ ਲੈਣਾ ਹੈ। ਤੇ ਜਦ ਤੱਕ ਉਹਦੇ ਵਿੱਚ ਜਿਹੜਾ ਥੋੜਾ ਬਹੁਤਾ ਪਾਣੀ ਹੋਊਗਾ ਉਹ ਬਿਲਕੁਲ ਨਿਕਲ ਜਾਊਗਾ, ਤੇ ਤੜਕਾ ਜਦ ਤੱਕ ਆਪਾਂ ਕਰਦੇ ਹਾਂ ਰੈਡੀ। ਪਿਆਜ਼ ਥੋੜੇ ਗੋਲਡਨ ਬਰਾਊਨ ਹੋ ਗਏ ਆ, ਇਹਦੇ ਵਿੱਚ ਥੋੜੀ ਜਿਹੀ ਸੁੱਕੀ ਮੇਥੀ ਐਡ ਕਰ ਦਾਂਗੇ ਤੇ ਨਾਲ ਹੀ ਪਾ ਦਾਂਗੇ ਟਮਾਟਰ। ਥੋੜਾ ਨਾਲ ਹੀ ਹਾਫ ਟੇਬਲ ਸਪੂਨ ਪਾ ਦੇਵਾਂਗੇ ਨਮਕ। ਟਮਾਟਰ ਹੋ ਜਾਣਗੇ ਜਲਦੀ ਕੁੱਕ, ਤੇ ਉਸ ਤੋਂ ਬਾਅਦ ਆਪਾਂ ਜਿਹੜੀ ਸ਼ਿਮਲਾ ਮਿਰਚ ਆ ਉਹ ਵੀ ਇਹਦੇ ਨਾਲ ਹੀ ਚੁੱਕ ਕੇ ਐਡ ਕਰ ਦੇਣੀ ਆ। ਮਿਰਚ ਮੈਂ ਹੋਰ ਨਹੀਂ ਐਡ ਕਰਨੀ ਇਹਦੇ ਵਿੱਚ, ਜੇ ਤੁਸੀਂ ਸਪਾਈਸੀ ਪਸੰਦ ਕਰਦੇ ਆ ਤਾਂ ਮਿਰਚ ਹੋਰ ਐਡ ਕਰ ਲਓ, ਜੇ ਬੱਚਿਆਂ ਲਈ ਬਣਾਉਂਦੇ ਆ ਤਾਂ ਮਿਰਚ ਬਿਲਕੁਲ ਥੋੜੀ ਯੂਜ਼ ਕਰੋ।
ਜਿੱਦਾਂ ਹੀ ਟਮਾਟਰ ਥੋੜੇ ਕੁੱਕ ਹੁੰਦੇ ਆ ਤੇ ਸ਼ਿਮਲਾ ਮਿਰਚ ਆਪਾਂ ਪਾਵਾਂਗੇ। ਸਾਰੇ ਜਣੇ ਵੀਡੀਓ ਨੂੰ ਪੂਰੀ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਰੈਸਪੀ ਕਿੱਦਾਂ ਦੀ ਲੱਗੀ ਤੇ ਘਰ ਵਿੱਚ ਟਰਾਈ ਵੀ ਜ਼ਰੂਰ ਕਰਿਓ। ਹਾਂਜੀ, ਟਮਾਟਰਾਂ ਨੂੰ ਸੇਕ ਲੱਗ ਗਿਆ ਹੈ ਤੇ ਥੋੜੀ ਆਪਾਂ ਹਲਦੀ ਐਡ ਕਰ ਦਿੱਤੀ ਆ। ਥੋੜਾ ਨਮਕ ਪਹਿਲਾਂ ਐਡ ਕੀਤਾ ਸੀ, ਥੋੜਾ ਜਿਹਾ ਹੋਰ ਪਾਵਾਂਗੇ ਤੇ ਨਾਲ ਹੀ ਥੋੜੀ ਜਿਹੀ ਲਈ ਹੈ ਜੀ ਕਾਲੀ ਮਿਰਚ। ਇਹਨੂੰ ਕਰ ਲਓ ਚੰਗੀ ਤਰ੍ਹਾਂ ਮਿਕਸ। ਬਿਲਕੁਲ ਨਾਰਮਲ ਤੁਸੀਂ ਦੇਖ ਸਕਦੇ ਆ, ਇੱਕ ਟੇਬਲ ਸਪੂਨ ਦੇ ਕਰੀਬ ਹੀ ਪਾਣੀ ਮਾੜਾ ਜਿਹਾ ਐਡ ਕੀਤਾ ਮੈਂ ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲੈਣਾ ਮਸਾਲਿਆਂ ਨੂੰ। ਮਿਕਸ ਕਰਨ ਤੋਂ ਬਾਅਦ ਪਾ ਦਿਓ ਜੀ ਸ਼ਿਮਲਾ ਮਿਰਚ। ਇਹਨੂੰ ਵੀ ਕਰ ਲਓ ਚੰਗੀ ਤਰ੍ਹਾਂ ਮਿਕਸ। ਜ਼ਿਆਦਾ ਸੇਕ ਆਪਾਂ ਲਵਾਉਣਾ ਨਹੀਂ ਆ ਕਿਉਂਕਿ ਇਹਦੇ ਵਿੱਚ ਸਬਜ਼ੀ ਥੋੜੀ ਹਾਫ ਕੁੱਕ ਹੀ ਸਵਾਦ ਲੱਗਦੀ ਆ ਤੇ ਥੋੜਾ ਜਿਹਾ ਸੇਕ ਲਵਾਵਾਂਗੇ ਆਪਾਂ। ਕੱਟੀ ਵੀ ਥੋੜੀ ਛੋਟਾ ਸਾਈਜ਼ ਹੈ, ਜਲਦੀ ਇਹਨੂੰ ਸੇਕ ਲੱਗ ਜਾਣਾ ਹੈ। ਤੇ ਇਹਦੇ ਨਾਲ ਹੀ ਤੁਸੀਂ ਦੇਖ ਸਕਦੇ ਆ ਇਹ ਲਈ ਆ ਜੀ ਸੌਸ, ਇਹ ਹਾਫ ਹੈਗੀ ਆ ਸਵੀਟ ਤੇ ਨਾਲ ਆਪਾਂ ਪਾਈ ਆ ਜੀ ਮਾਇਓਨੀਜ਼ ਤੇ ਇਹਨੂੰ ਆਪਾਂ ਮਿਕਸ ਕਰ ਲੈਣਾ ਹੈ। ਇਹ ਦੋਨੇ ਸੌਸ ਮਿਕਸ ਕਰਕੇ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਹੈ। ਤੁਸੀਂ ਇਸ ਤਰ੍ਹਾਂ ਹੀ ਦੋ ਸੌਸ ਜਿਹੜੀਆਂ ਮਿਕਸ ਕਰਕੇ, ਮਾਇਓਨੀਜ਼ ਤੇ ਸਵੀਟ ਸੌਸ ਤੁਸੀਂ ਜਿਹੜੀ ਵੀ ਯੂਜ਼ ਕਰਦੇ ਆ ਉਹਨੂੰ ਮਿਕਸ ਕਰਕੇ ਪਾਓ। ਗੈਸ ਦਾ ਫਲੇਮ ਘੱਟ ਰੱਖਣਾ ਆ ਤੇ ਇਸ ਤਰ੍ਹਾਂ ਆਪਾਂ ਸਾਰਾ ਹੁਣ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਹੈ ਜੀ ਮਿਕਸ। ਮਾਇਓਨੀਜ਼ ਦੇ ਨਾਲ ਥੋੜਾ ਜਿਸ ਤਰ੍ਹਾਂ ਕਰੀਮ ਕਰੀਮ ਦਾ ਫਲੇਵਰ ਹੁੰਦਾ, ਟੇਸਟ ਹੁੰਦਾ ਆ, ਉਹ ਇਹਦੇ ਵਿੱਚ ਆ ਜਾਣਾ ਹੈ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਬਣ ਗਿਆ ਹੈ। ਤੇ ਮੈਕਰੋਨੀ ਵੀ ਤੁਸੀਂ ਦੇਖ ਸਕਦੇ ਆ, ਸਟੇਨਰ ਦੇ ਵਿੱਚ ਆਪਾਂ ਇਹਨੂੰ ਕਰ ਲਿਆ ਸੀ, ਪੁਣ ਲਿਆ ਸੀ ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਜੀ ਐਡ। ਬਿਲਕੁਲ ਵੀ ਆਪਸ ਵਿੱਚ ਚਿਪਕੀ ਨਹੀਂ, ਤੁਸੀਂ ਦੇਖ ਸਕਦੇ ਆ ਇਕੱਲਾ ਇਕੱਲਾ ਹੋ ਜਾਣਾ ਜਿੱਦਾਂ ਹੀ ਆਪਾਂ ਇਹਨੂੰ ਮਿਕਸ ਕਰਨਾ ਆ। ਬਸ ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਕਰ ਲਓ ਜੀ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਕ ਮਿੰਟ ਲਈ ਕਵਰ ਕਰਾਂਗੇ ਲੋ ਫਲੇਮ ਤੇ ਗੈਸ ਕਰਕੇ ਤੇ ਨਾਲ ਹੀ ਜੀ ਆਪਣਾ ਅੱਜ ਦੀ ਰੈਸਪੀ ਜਿਹੜੀ ਪਾਸਤਾ ਆ ਉਹ ਬਣ ਕੇ ਰੈਡੀ ਆ। ਮੈਕਰੋਨੀ ਬਹੁਤ ਤਰ੍ਹਾਂ ਦੀ ਆਉਂਦੀ ਆ, ਤੁਸੀਂ ਕੋਈ ਵੀ ਲੈ ਸਕਦੇ ਆ। ਇਹਦੇ ਡਿਜ਼ਾਈਨ ਹੀ ਵੱਖਰੇ ਵੱਖਰੇ ਹੁੰਦੇ ਆ ਪਰ ਟੇਸਟ ਜਿਹੜਾ ਇਹਦਾ ਸੇਮ ਹੀ ਬਣਦਾ ਹੈ।
ਮਿਕਸ ਕਰ ਦਿੱਤੀ ਆ ਤੇ ਨਾਲ ਹੀ ਹੁਣ ਆਪਾਂ ਇਹਨੂੰ ਕਵਰ ਕਰ ਦਾਂਗੇ ਇੱਕ ਮਿੰਟ ਲਈ। ਪਾਸਤਾ ਬਣ ਕੇ ਰੈਡੀ ਹੈ ਜੀ। ਹਾਂਜੀ, ਇਸ ਦੇ ਨਾਲ ਹੀ ਬਣ ਕੇ ਰੈਡੀ ਆ ਜੀ ਅੱਜ ਦੀ ਰੈਸਪੀ ਮੈਕਰੋਨੀ ਪਾਸਤਾ। ਕਿੰਨਾ ਵਧੀਆ ਕਲਰ ਆਇਆ ਆ ਤੇ ਖੁਸ਼ਬੂ ਦੀ ਤਾਂ ਤੁਸੀਂ ਗੱਲ ਹੀ ਨਾ ਪੁੱਛੋ, ਬਹੁਤ ਵਧੀਆ ਆ ਰਹੀ ਆ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾਉਂਦੇ ਆ ਤੇ ਕਰਾਉਂਦੇ ਆ ਜੀ ਬੱਚਿਆਂ ਨੂੰ ਟੇਸਟ। ਬੱਚਿਆਂ ਦੀਆਂ ਚੱਲਦੀਆਂ ਛੁੱਟੀਆਂ ਤੇ ਇਸ ਲਈ ਆਪਾਂ ਕੁਛ ਇਦਾਂ ਦਾ ਰੋਜ਼ ਬਣਾਈਦਾ ਆ ਕਿ ਬੱਚੇ ਵੀ ਟੇਸਟ ਕਰ ਲੈਣ ਤੇ ਘਰ ਵਿੱਚ ਖਾਣ। ਘਰ ਵਿੱਚ ਬਣਾਈਆਂ ਚੀਜ਼ਾਂ ਦਾ ਅਲੱਗ ਹੀ ਫਾਇਦਾ ਹੁੰਦਾ ਆ। ਅਸੀਂ ਖੁਦ ਬਣਾਉਂਦੇ ਆ ਤੇ ਸਾਨੂੰ ਪਤਾ ਵੀ ਆ ਕੀ ਪਾਉਂਦੇ ਆ ਆਪਾਂ, ਤੇ ਬੱਚਿਆਂ ਲਈ ਸੇਫ ਵੀ ਬਹੁਤ ਜ਼ਿਆਦਾ ਆ। ਤੁਸੀਂ ਵੀ ਘਰ ਵਿੱਚ ਟਰਾਈ ਜ਼ਰੂਰ ਕਰੋ ਤੇ ਟਰਾਈ ਕਰਨ ਤੋਂ ਬਾਅਦ ਵੀ ਦੱਸਿਓ ਕਿ ਤੁਹਾਡੀ ਜਿਹੜੀ ਮੈਕਰੋਨੀ ਪਾਸਤਾ ਕਿੱਦਾਂ ਦਾ ਬਣਿਆ। ਤੇ ਸਾਰੇ ਜਣੇ ਲਾਈਕ ਕਰਿਓ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਲਦੀ ਕਰ ਲਓ ਜੀ ਸਬਸਕ੍ਰਾਈਬ। ਮਿਲਦੇ ਆਪਾਂ ਜਲਦੀ ਨੈਕਸਟ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ thank you ਆ ਪਿਆਰ ਦੇਣ ਲਈ, ਸੋਹਣੇ ਸੋਹਣੇ ਕਮੈਂਟ ਕਰਨ ਲਈ। ਬਸ ਇੱਦਾਂ ਹੀ ਸਾਡੇ ਨਾਲ ਬਣੇ ਰਹੋ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਨਵੀਆਂ ਨਵੀਆਂ ਰੈਸਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।